ਲੈ ਵੀ ਸਾਥੀਓ, ਜੋ ਕਿਨਾਰੇ ਤੇ ਚਾਰ ਪੰਜ ਰਦਿਆਂ ਦੀਆਂ ਲਗਾਤਾਰ ਉੱਪਰਲੀਆਂ ਇੱਟਾਂ ਸੀ, ਉਹ ਆਪਾਂ ਟਰਾਲੀ ਦੇ ਵਿੱਚ ਭਰਾ ਕੇ ਡਿਗਾ ਰਹੇ ਹਾਂ, ਜੋ ਕਿ ਬਹੁਤ ਹੀ ਸਸਤੇ ਰੇਟ ਦੇ ਵਿੱਚ ਇੱਟ ਮਿਲ ਗਈ ਆਪਾਂ ਨੂੰ। ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ, ਹੋਰ ਵੀ ਬਹੁਤ ਇੱਟ ਲੈ ਜਾਣੀ ਸੀ, ਤਾਂ ਕਰਕੇ ਥੋੜ੍ਹੀ ਇੱਟ ਲੈ ਕੇ ਗਏ। ਉੱਪਰਲੀ ਚਾਰ ਰਦਿਆਂ ਦੀ ਇੱਟ ਹੈ, ਉੱਪਰਲੀ ਉੱਪਰਲੀ ਇੱਟ ਤੁਸੀਂ ਦੇਖ ਰਹੇ ਹੋ, ਜੋ ਕਿ ਸਪੈਸ਼ਲ ਉੱਪਰ ਚਾਰ ਰਦਿਆਂ ਦੀ ਇੱਟ ਕਢਾਈ ਆਪਾਂ ਨੇ।
ਨਮਸਕਾਰ ਵੀ ਸਾਥੀ ਪਿਆਰਿਓ, ਕਿਸਾਨ ਵੀਰੋ। ਲੈ ਵੀ ਸਾਥੀਓ, ਅੱਜ ਸਵੇਰੇ ਸਵੇਰੇ ਆਪਾਂ ਪਹੁੰਚੇ ਆਪਣੇ ਬਾਗਲ ਦੇ ਵਿੱਚ, ਜਿੱਥੇ ਅੱਜ ਤੁਹਾਨੂੰ ਲੈ ਕੇ ਚੱਲਾਂਗੇ ਨਹਿਰ ਤੇ। ਆਪਾਂ ਆਪਣੀ ਬਾੜੀ ਦੇ ਵਾਸਤੇ ਲਿਆਵਾਂਗੇ ਇੱਟਾਂ ਨਹਿਰ ਤੇ। ਅੱਜ ਨਹਿਰ ਤੇ ਬਣਾਵਾਂਗੇ ਬਲੌਗ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹੋ, ਕਿਉਂਕਿ ਅੱਜ ਆਪਾਂ ਪੱਕੀਆਂ ਇੱਟਾਂ ਜੋ ਕਿ ਬਹੁਤ ਹੀ ਘੱਟ ਰੇਟ ਤੇ, ਨਹਿਰ ਦੇ ਉੱਪਰਲੇ ਚਾਰ ਰਦੇ ਜੋ ਕਿ ਪਿਛਲੇ ਤਿੰਨ ਕੁ ਸਾਲ ਪਹਿਲਾਂ ਹੀ ਲਗਾਏ ਗਏ ਸੀ, ਤੇ ਉਹ ਇੱਟਾਂ ਆਪਾਂ ਅੱਜ ਖਰੀਦਾਂਗੇ। ਕੀ ਰੇਟ ਆਪਾਂ ਨੂੰ ਮਿਲਦੀਆਂ ਨੇ ਤੇ ਕੀ ਰੇਟ ਉਹ ਲੇਬਰ ਆਪਾਂ ਨੂੰ ਪੈਂਦੀ ਹੈ, ਆ ਜਾਓ। ਕਿਉਂਕਿ ਇੱਟ ਦਾ ਰੇਟ ਆਪਾਂ ਨੂੰ ਮਿਲਿਆ ਅਠਾਰਾਂ ਸੌ ਰੁਪਈਏ ਪੱਕੀ ਇੱਟ। ਜੇ ਥੋੜ੍ਹੀ ਜਿਹੀ ਉਦੋਂ ਨੋਰਮਲ ਇੱਟ ਲੈਣੀ ਹੈ ਤਾਂ ਉਹ ਮਿਲਦੀ ਹੈ ਗਿਆਰਾਂ ਸੌ ਰੁਪਈਏ। ਆ ਜਾਓ, ਆਪਾਂ ਇੱਟਾਂ ਦੀ ਜਾਣਕਾਰੀ ਦਿੰਦੇ ਰਹੋ ਕਮੈਂਟਾਂ ਦੇ ਵਿੱਚ ਵੀ ਇਹ ਕੀ ਰੇਟ ਦੀ ਇੱਟ ਹੈ, ਕੀ ਰੇਟ ਆਪਾਂ ਨੂੰ।
ਲੈ ਵੀ ਸਾਥੀ ਪਿਆਰਿਓ, ਤੁਹਾਡਾ ਸਵਾਗਤ ਹੈ ਸਾਰਿਆਂ ਨੂੰ ਪਹਿਲਾਂ। ਅੱਜ ਆਪਾਂ ਪਹੁੰਚੇ ਹਾਂ ਆਪਣੀ ਨਹਿਰ ਤੇ, ਜਿੱਥੇ ਨਹਿਰ ਦੀ ਨਵੀਂ ਬਣਵਾਈ ਚੱਲ ਰਹੀ ਹੈ, ਨਵੀਂ ਨਹਿਰ ਬਣ ਰਹੀ ਹੈ, ਸੀਮੈਂਟਡ ਨਹਿਰ ਬਣ ਰਹੀ ਹੈ ਬਾਈ। ਤੁਸੀਂ ਦੇਖ ਰਹੇ ਹੋ, ਪਹਿਲਾਂ ਜੂ ਤੀ ਬੀ ਤੀ, ਹੁਣ ਜੂ ਚ ਬਣ ਰਹੀ ਹੈ। ਤੇ ਆਜੋ ਆਪਾਂ ਤੁਹਾਨੂੰ ਦਿਖਾਵਾਂਗੇ ਜਿੱਥੇ ਵੱਖ-ਵੱਖ ਲਵੇ ਲਵੇ ਪਿੰਡਾਂ ਦੇ ਲੋਕ ਪੁਰਾਣੀਆਂ ਇੱਟਾਂ ਖਰੀਦ ਕੇ ਲੈ ਕੇ ਜਾ ਰਹੇ ਨੇ। ਬਹੁਤ ਹੀ ਵਧੀਆ ਇੱਟ ਹੈ ਪੁਰਾਣੀ, ਜੋ ਕਿ ਇੱਧਰ ਫੁੱਲਰੀਆਂ ਵਾਲੇ ਸਾਥੀ ਵੀਰ ਵੀ ਪਹੁੰਚ ਰਹੇ ਨੇ। ਇੱਧਰ ਲੇਬਰ ਵੀ ਬਹੁਤ ਜ਼ਿਆਦਾ ਭਾਰੀ ਮਾਤਰਾ ਦੇ ਵਿੱਚ ਲੇਬਰ ਪਹੁੰਚੀ ਹੋਈ ਹੈ, ਜਿੱਥੇ ਨਾਲ ਦੀ ਨਾਲ ਇੱਟ ਨੂੰ ਪੱਟ ਕੇ ਟਰੈਕਟ ਭਰ ਕੇ ਦਿੱਤੀ ਜਾਂਦੀ ਹੈ। ਤੇ ਆਜੋ ਆਪਾਂ ਤੁਹਾਨੂੰ ਮਿਲਾਵਾਂਗੇ। ਲੈ ਵੀ ਸਾਥੀ ਪਿਆਰੋ, ਤੁਸੀਂ ਦੇਖ ਰਹੇ ਹੋ ਜੋ ਕਿ ਇਹ ਇੱਟ ਹੈ, ਇਹ ਥੋੜ੍ਹੀ ਜੀ ਪੀਲੀ ਤੇ ਥੋੜ੍ਹੀ ਜਿਹੀ ਖਰਾਬ ਇੱਟ ਹੈ, ਜੋ ਕਿ ਬਹੁਤ ਹੀ ਸਸਤੇ ਰੇਟ ਦੇ ਵਿੱਚ ਦਿੱਤੀ ਜਾ ਰਹੀ ਹੈ, ਕਿਉਂਕਿ ਨਹਿਰ ਦੇ ਕੰਢੇ ਇਹ ਇੱਟ ਕੱਢ ਕੇ ਮਜ਼ਦੂਰਾਂ ਵੱਲੋਂ ਰੱਖ ਦਿੱਤੀ ਗਈ ਹੈ। ਤੇ ਨਾਲ ਦੀ ਨਾਲ ਇਹ ਟਰੈਕਟਰ ਟਰਾਲੀ ਤੁਸੀਂ ਕਿਸਾਨ ਵੀਰੋ ਲਿਆ ਸਕਦੇ ਹੋ। ਲਿਆ ਕੇ ਠੇਕੇਦਾਰ ਨਾਲ ਗੱਲ ਕਰਕੇ ਤੁਸੀਂ ਸਸਤੇ ਹੀ ਰੇਟ ਦੇ ਵਿੱਚ, ਜਮੀ ਸਸਤੇ ਦੇ ਰੇਟ ਦੇ ਵਿੱਚ ਇਹ ਭਰਾ ਕੇ ਟਰਾਲੀ ਲਿਜਾ ਸਕਦੇ ਹੋ।
ਤੇ ਜੇ ਤੁਸੀਂ ਪੱਕੀ ਇੱਟ ਲੈਣੀ ਹੈ ਤਾਂ ਪੱਕੀ ਥੋੜ੍ਹਾ ਜਿਹਾ ਰੇਟ ਦੋ ਹਜ਼ਾਰ ਤੇ ਪੱਚੀ ਸੌ ਦੇ ਵਿੱਚ ਵਿੱਚ ਰੇਟ ਹੈ। ਇੱਕੀ ਸੌ, ਬਾਈ ਸੌ, ਤੇਈ ਸੌ ਦੇ ਕਰੀਬ ਜਮੀ ਪੱਕੀ ਇੱਟ, ਉੱਪਰਲੇ ਜੋ ਤਿੰਨ ਚਾਰ ਦੇ ਜਮੀ ਪੱਕੀ ਇੱਟ ਤੁਸੀਂ ਟਰਾਲੀ ਭਰ ਕੇ ਲਿਆ ਸਕਦੇ ਹੋ। ਸਾਹਮਣੇ ਤੁਸੀਂ ਦੇਖ ਰਹੇ ਹੋ ਜੋ ਕਿ ਇਹ ਦੂਰ ਤੱਕ ਇੱਟਾਂ ਢੇਰੀ ਲਾ ਛੱਡੀ ਹੈ ਤੇ ਪੱਕੀਆਂ ਇੱਟਾਂ ਨੇ, ਕੋਈ ਰੋੜਾ ਨਹੀਂ ਪਾਉਂਦੇ ਬਾਈ ਇਹ।
ਦੋ ਗੇੜੇ ਲਾ ਮੈਂ ਤਿੰਨ ਤਿੰਨ
ਸਹੀ।
ਲੈ ਵੀ ਸਾਥੀ ਪਿਆਰਿਓ, ਆਪਾਂ ਪਹੁੰਚੇ ਨਹਿਰ ਤੇ, ਜਿੱਥੇ ਆਪਾਂ ਟਰਾਲੀ ਇੱਟਾਂ ਦੀ, ਨਵੀਆਂ ਇੱਟਾਂ ਦੀ ਭਰਨ ਵਾਸਤੇ ਲੈਣ ਚੱਲੇ ਹਾਂ। ਪੁਰਾਣੀਆਂ ਇੱਟਾਂ ਨੇ ਕਿਉਂਕਿ ਹੈ ਨਵੀਆਂ ਵਰਗੀਆਂ ਨੇ। ਤੇ ਸਾਥੀ ਵੀਰ ਆਪਣੇ ਜੋ ਕਿ ਉਰੇ ਮਜ਼ਦੂਰ ਕੰਮ ਕਰ ਰਹੇ ਨੇ, ਉਹ ਇੱਟਾਂ ਦੀ ਟਰਾਲੀ ਭਰ ਰਹੇ ਨੇ ਤੇ ਆਪਣੇ ਨਾਲ ਆਪਣੇ ਅਮਨ ਵੀਰ ਜੀ ਨੇ, ਜਿਨ੍ਹਾਂ ਦੇ ਟਰੈਕਟਰ ਲੈ ਕੇ ਆਪਾਂ ਨਹਿਰ ਤੇ ਪਹੁੰਚੇ ਹਾਂ। ਤੇ ਸਾਹਮਣੇ ਤੁਸੀਂ ਉਹ ਪੁਲ ਦੇਖ ਰਹੇ ਹੋ ਜੋ ਕਿ ਬਰੇਟਾ ਰੋਡ ਕੁਰਨੀਆਂ ਵਾਲਾ ਪੁਲ ਹੈ। ਤੇ ਸਾਹਮਣੇ ਮਾਤਾ ਭੈਣਾਂ ਬਜ਼ੁਰਗ ਲੱਗੇ ਹੋਏ ਨੇ ਤੇ ਆਪਣੇ ਸਾਥੀ ਵੀਰ ਤੇ ਸਾਹਮਣੇ ਠੇਕੇਦਾਰ ਵੀਰ ਵੀ ਖੜੇ ਹੈ। ਪੂਰੀ ਨਿਗਰਾਨੀ ਰੱਖ ਕੇ ਇੱਟਾਂ ਦੀ ਭਰਪਾਈ ਕਰ ਰਹੇ ਨੇ। ਤੇ ਨਾਲ ਠੇਕੇਦਾਰ ਦੇ ਟਰੈਕਟਰ ਵੀ ਚੱਲ ਰਹੇ ਨੇ, ਜੋ ਕਿ ਮਿੱਟੀ ਪਾਉਣ ਦਾ ਕੰਮ ਵੀ ਚੱਲ ਰਿਹਾ ਉਹਨਾਂ ਦਾ ਆਪਣੀ ਮਿੱਟੀ। ਤੇ ਸਾਹਮਣੇ ਇਹ ਵੀ ਟਰੈਕਟਰ ਇੱਧਰੋਂ ਭਰ ਕੇ ਆ ਚੁੱਕੇ ਹੈ ਤੇ ਭਰ ਕੇ ਜਾ ਵੀ ਰਿਹਾ। ਚੱਲ ਬਈ ਕਰ ਲਗਾ। ਹਾਂ, ਨਾਲ ਦੀ ਨਾਲ ਜੋ ਕਿਨਾਰੇ ਤੇ।
ਲੈ ਵੀ ਸਾਥੀ ਪਿਆਰਿਓ, ਆਪਾਂ ਜੋ ਪੁਰਾਣੀਆਂ ਲਿਆਂਦੀਆਂ ਦੀਆਂ ਇੱਟਾਂ, ਉਹਨਾਂ ਇੱਟਾਂ ਦੀ ਚਿਣ ਰਹੇ ਹਾਂ ਕੰਧ। ਕੰਧ ਆਪਾਂ ਜੋ ਗੁਣੀਏ 'ਚ ਚਿਣਾਂਗੇ, ਐਨ ਪੂਰਾ ਗੁਣੀਆਂ 'ਚ ਚਿਣੀ ਹੋਈ ਕੰਧ ਦਿਖਾਵਾਂਗੇ। ਤੇ ਆਪਣੇ ਨਾਲ ਆਪਣੇ ਮੋਹਿਤ ਬੇਟਾ ਜੀ ਪੂਰਾ ਸਾਥ ਦੇ ਰਹੇ ਨੇ। ਤੇ ਆਪਾਂ ਕਰ ਰਹੇ ਹਾਂ ਇੱਟਾਂ ਦੀ ਚਿਣਤੀ, ਜੋ ਕਿ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ। ਇਹ ਇੱਟਾਂ ਆਪਾਂ ਨਾਲ ਦੀ ਨਾਲ ਕੰਧ ਤੇ ਲਗਾ ਰਹੇ ਹਾਂ, ਫਿਰ ਤੁਹਾਨੂੰ ਕੰਧ ਦਿਖਾਵਾਂਗੇ ਪੂਰੀ ਗੁਣੀਏ 'ਚ ਚਿਣੀ ਹੋਈ, ਕਿਉਂਕਿ ਨਾਲ ਦੀ ਨਾਲ ਪਹਿਲਾਂ ਆਪਾਂ ਨੇ ਜੋ ਇੱਟਾਂ ਦੀ ਟਰਾਲੀ ਉਹ ਪਿੱਛੇ ਲਾਹੀ ਸੀ, ਉਹ ਆਪਾਂ ਚੱਕ ਚੱਕ ਕੇ ਪਹਿਲਾਂ ਉਰਾਂ ਇਕੱਠੀਆਂ ਕਰ ਰਹੇ ਹਾਂ। ਫਿਰ ਇਕੱਠੀਆਂ ਕਰਕੇ ਇਹ ਆਪਣੀ ਜੋ ਤਾਰਬੰਦੀ ਕਰੀ ਸੀ, ਇਹਦੇ ਨਾਲ ਨਾਲ ਗੁਣੀਏ 'ਚ ਕੰਧ ਖਿੱਚੀ ਹੋਈ ਦਿਖਾਵਾਂਗੇ। ਬਣੇ ਰਹੋ ਵੀਡੀਓ ਤੇ। ਧੰਨਵਾਦ ਸਾਥੀਓ, ਆਜੋ ਦਿਖਾਵਾਂਗੇ ਗੁਣੀਏ 'ਚ ਖਿੱਚੀ ਹੋਈ ਕੰਧ ਤੁਹਾਨੂੰ। ਪਿਆਰੇ ਕਿਸਾਨ ਵੀਰੋ, ਸਾਥੀਓ, ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਕੰਧ ਚਿਣਨ ਦੀ ਤਿਆਰੀ ਚੱਲ ਰਹੀ ਹੈ ਆਪਣੀ ਇੱਟਾਂ ਨਾਲ, ਜੋ ਕਿ ਪੂਰੀ ਸੈਟਿੰਗ ਦੇ ਨਾਲ। ਇਹ ਬਾਹਰੋਂ ਮਿਸਤਰੀ ਮੰਗਾਏ ਨੇ ਜੋ ਕਿ ਬਿਨਾਂ ਤੇਸੀ ਤੋਂ, ਬਿਨਾਂ ਕਰਨੀ ਤੋਂ ਇਹ ਕੰਧ ਆਪਾਂ ਖਿੱਚਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇਹ ਮਾੜਾ ਮੋਟਾ ਕੰਮ ਨਹੀਂ ਕਰਦੇ, ਇਹ ਵਧੀਆ ਜੋ ਕਿ ਬਿਨਾਂ ਸੰਦ ਸੰਦੇੜਿਆਂ ਤੋਂ ਇਹ ਕੰਮ ਕੀਤਾ ਜਾ ਰਿਹਾ ਹੈ। ਜੇ ਕਿਸੇ ਨੇ ਕੰਧ ਖਿਚਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ ਬਾਹਠ ਅੱਠ ਸੌ ਤੇਤੀ ਬਿਆਲੀ ਦੋ ਸੌ ਬਾਨਵੇਂ ਤੇ, ਕਿਉਂਕਿ ਬਈ ਜੇ ਅੱਜ ਕੱਲ੍ਹ ਅੱਠ ਸੌ ਦਿਹਾੜੀ ਚੱਲਦੀ, ਆਪਾਂ ਨੂੰ ਸੱਤ ਸੌ ਦੇ ਦਿਓ। ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਵੱਖ ਵੱਖ ਰਦਿਆਂ ਦੀ ਚਿਣਾਈ ਕਰ ਰਹੇ ਹਾਂ। ਤੁਸੀਂ ਸਾਥੀ ਪਿਆਰਿਓ ਜ਼ਰੂਰ ਦੱਸਦੇ ਰਹੋ ਕਮੈਂਟਾਂ ਦੇ ਵਿੱਚ, ਕਿਉਂਕਿ ਪਹਿਲਾ ਰਦਾ ਆਪਾਂ ਨੇ ਇਸ ਤਰ੍ਹਾਂ ਚਿਣਿਆ ਤੇ ਦੂਸਰਾ ਰਦਾ ਆਪਾਂ ਇਸ ਤਰ੍ਹਾਂ ਚਿਣਾਂਗੇ, ਟੇਢਾ ਤੇ ਲੰਬਾ। ਆ ਜਾਓ ਨਾਲ ਦੀ ਨਾਲ, ਕਿਉਂਕਿ ਹੁਣ ਆਪਾਂ ਸਾਰਾ ਰਦਾ ਇਸ ਤਰ੍ਹਾਂ ਲਿਜਾਵਾਂਗੇ ਤੇ ਫਿਰ ਇਹਦੇ ਵਿੱਚ ਇੱਕ ਦੋ ਹੋਰ ਵੀ ਸੈਟਿੰਗ ਕਰਦੇ ਰਹਾਂਗੇ ਵਿੱਚ ਰੂੜੇ ਰੂੜੇ ਦੀ, ਜਿਹੜਾ ਜੋੜ ਇਹ ਖਤਮ ਹੁੰਦਾ ਜਾਵੇ ਆਏ ਉਹ ਤੇ। ਆ ਜਾਓ, ਬਣੇ ਰਹੋ ਵੀਡੀਓ ਤੇ ਜੀ।